ਮੈਂ ਨਹੀਂ ਜੋ ਵਧਾਈ ਦੇਣੀ ਸਾਧ ਸੰਗਤ ਜੀ ਆਪ ਜੀ ਨੂੰ ਇਸ ਨਵੇਂ ਸਾਲ ਦੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ, ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚ, ਸ੍ਰੀ ਸਰਬਲੋਹ ਪ੍ਰਕਾਸ਼ ਗ੍ਰੰਥ ਸਾਹਿਬ ਜੀ ਦੇ ਵਿੱਚ ਜਾਂ ਸਾਡੇ ਇਤਿਹਾਸ ਦੇ ਪੰਨਿਆਂ ਤੇ ਕਿਸੇ ਵੀ ਥਾਂ ਤੇ ਸਤਿਗੁਰਾਂ ਨੇ ਭਾਵੇਂ ਹੁਕਮਨਾਮੇ ਸਾਹਿਬ ਲਿਖੇ, ਭਾਵੇਂ ਗੁਰਬਾਣੀ ਵਿੱਚ ਮਹਾਰਾਜ ਨੇ ਆਵਨ 78 ਜਾਨ 97 ਹੋਰ ਵੀ ਉਠਸੀ ਮਰਦ ਕਾ ਚੇਲਾ, ਇਹ ਵਚਨ ਕਹੇ। ਮਹਾਰਾਜ ਪਾਤਸ਼ਾਹ ਜੀ ਨੇ ਕਿਸੇ ਵੀ ਥਾਂ ਤੇ ਜਨਵਰੀ ਫਰਵਰੀ ਵਾਲੀਆਂ ਡੇਟਾਂ ਨਹੀਂ ਜੇ ਵਰਤੀਆਂ। ਧਿਆਨ ਦਿਓ। ਜੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ 12 ਮਾਹ ਉਚਾਰਦੇ ਤੇ ਮਹਾਰਾਜ ਵੀ ਚੇਤ ਤੋਂ ਆਰੰਭ ਕਰਦੇ ਨੇ ਤੁਖਾਰੀ ਰਾਗ ਅੰਦਰ। ਜੇ ਪੰਜਵੇਂ ਪਾਤਸ਼ਾਹ ਮਾਝ ਰਾਗ ਦੇ ਵਿੱਚ 12 ਮਾਹ ਉਚਾਰਦੇ ਨੇ ਤੇ ਮਹਾਰਾਜ ਵੀ ਚੇਤ ਮਹੀਨੇ ਤੋਂ ਸ਼ੁਰੂ ਕਰਦੇ ਨੇ। ਤੇ ਜੇ ਗੁਰੂ ਕਲਗੀਧਰ ਸਾਹਿਬ ਪਾਤਸ਼ਾਹ ਮਹਾਰਾਜ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚ 12 ਮਾਹ ਲਿਖਦੇ ਨੇ ਤਾਂ ਮਹਾਰਾਜ ਜੀ ਵੀ ਪ੍ਰੇਮ ਸ਼ਕੀ ਛੰਦਾਂ ਵਿੱਚ ਚੇਤ ਤੋਂ ਹੀ ਸ਼ੁਰੂ ਕਰਦੇ ਨੇ। ਚਰਚਾਂ ਖਾਲੀ ਪਈਆਂ ਹੋਈਆਂ ਨੇ। ਕੋਈ ਵੀ ਈਸਾਈ ਬੰਦਾ ਕਿਸੇ ਵੀ ਚਰਚ ਦੇ ਵਿੱਚ ਇਹ ਨਵੇਂ ਸਾਲ ਨੂੰ ਨਹੀਂ ਜੇ ਮਨਾਉਂਦਾ। ਸਾਡੇ ਵਾਲਿਆਂ ਨੂੰ ਪਤਾ ਨਹੀਂ ਕੀ ਚਾਅ ਚੜ੍ਹਿਆ ਹੁੰਦਾ, ਆਖੇ ਜੀ ਰਾਤ ਦਾ ਸਮਾਗਮ ਰੱਖਿਆ ਵਾ, 12 ਕੁ ਵਜੇ ਜੈਕਾਰੇ ਛੱਡੇ ਜਾਣਗੇ ਤੇ ਇੱਦਾਂ ਅਸੀਂ 2025 ਦੇ ਵਿੱਚ ਪ੍ਰਵੇਸ਼ ਕਰਾਂਗੇ। ਮੁੱਕਦੀ ਗੱਲ ਵੀ ਅੱਜ ਤੋਂ ਤਕਰੀਬਨ ਤਕਰੀਬਨ, ਜੇ ਮੈਂ ਗਲਤ ਨਾ ਹੋਵਾਂ ਤੇ 31 ਸਾਲ ਪਹਿਲਾਂ ਸਿੰਘ ਸਾਹਿਬ ਜਥੇਦਾਰ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਨੂੰ 1 ਜਨਵਰੀ 1993 ਨੂੰ ਜਗਰਾਉਂ ਦੇ CIA staff ਥਾਣੇ ਦੇ ਵਿੱਚ ਉਹਨਾਂ ਨੂੰ ਬੁਰੀ ਤਰ੍ਹਾਂ ਸਵਰਨ ਘੋਟਣੇ ਨੇ ਸ਼ਹੀਦ ਕੀਤਾ ਜੇ। ਉਹਨਾਂ ਦੀ ਨਾੜਾਂ 'ਚ ਲੱਤਾਂ ਮਾਰ ਕੇ ਸਿਪਾਹੀ ਨੂੰ ਪੁੱਛਦਾ, "ਆਹ ਵੇਖੋ, ਇਹ ਤੁਹਾਡੇ ਜਥੇਦਾਰ ਦਾ ਮੂਤ ਨਿਕਲ ਗਿਆ, ਪਿਸ਼ਾਬ ਨਿਕਲ ਗਿਆ।" ਸਿਪਾਹੀ ਕਹਿੰਦਾ, "ਸਾਹਿਬ ਜੀ, ਜਨਾਬ ਜੀ, ਇਹ ਤਾਂ ਖੂਨ ਹੈ।" ਤੇ ਗੁਰਮੁਖੋ, ਉਹਨਾਂ ਦੇ ਸਰੀਰ ਦੇ ਟੋਟੇ ਟੋਟੇ ਕਰਕੇ ਉਹਨਾਂ ਦੇ ਸਿਰ 'ਚ ਗੋਲੀ ਮਾਰ ਕੇ ਤੁਹਾਡੇ ਜਥੇਦਾਰ ਦੇ, ਅਕਾਲ ਤਖਤ ਸਾਹਿਬ ਦਾ ਹੋਏ ਜਥੇਦਾਰ, ਅੱਜ ਦੇ ਦਿਨ ਹੋਏ ਹੋਣ ਸ਼ਹੀਦ ਤੇ ਅਤਿਅੰਤ ਤਸ਼ੱਦਦ ਸਹਿ ਕੇ ਸ਼ਹੀਦ ਹੋਏ ਹੋਣ। ਤੇ ਆਪਾਂ ਹਜ਼ਰਤ ਈਸਾ ਦੇ ਜਨਮ ਦਿਨ ਨੂੰ ਗੁਰੂ ਘਰਾਂ ਦੇ ਵਿੱਚ ਮਨਾਈਏ, ਜਿਨ੍ਹਾਂ ਦੇ ਇਸ਼ਟ ਨੇ ਉਹ ਜੀ ਸਦਕੇ ਮਨਾਉਣ, ਜੀ ਸਦਕੇ ਮਨਾਉਣ। ਪਰ ਆਪਾਂ 31 ਸਾਲਾਂ 'ਚ ਹੀ ਆਪਣੇ ਜਥੇਦਾਰ ਦੀ ਸ਼ਹਾਦਤ ਨੂੰ ਭੁੱਲ ਗਏ ਹਾਂ। ਕੀ ਮਜਬੂਰੀ ਇਹੋ ਜਿਹੀ ਕੌਮ ਦੀ ਪੈ ਗਈ ਸਾਧ ਸੰਗਤ ਜੀ, ਕੀ ਮਜਬੂਰੀ ਪੈ ਗਈ ਹੈ? ਆਪਾਂ ਸੰਗਰਾਂਦ ਦਾ ਦਿਨ ਮਨਾਉਂਦੇ ਹਾਂ, ਮਹੀਨੇ ਦੀ 1 ਤਰੀਕ ਨਹੀਂ ਮਨਾਉਂਦੇ। ਜਿਹੜਾ ਸੰਗਰਾਂਦ ਦਾ ਦਿਹਾੜਾ ਹੁੰਦਾ, ਉਸ ਦਿਨ ਆਪਾਂ ਅਰਦਾਸ ਕਰਦੇ ਹਾਂ, ਮਹਾਰਾਜ ਪਿਛਲਾ ਮਹੀਨਾ ਸੁਖੀ ਸਾਂਦੀ ਬਤੀਤ ਹੋਇਆ, ਅਗਲਾ ਮਹੀਨਾ ਚੜ੍ਹਨ ਲੱਗਿਆ ਜੇ, ਆਪਣੇ ਰਹਿਮਤਾਂ ਦੇ ਅੰਦਰ ਬਤੀਤ ਕਰਾਇਓ, ਆਪਣੀ ਬਖਸ਼ਿਸ਼ ਦੇ ਅੰਦਰ ਬਤੀਤ ਕਰਾਇਓ। ਕਿ ਮਹੀਨੇ ਦੀ 1 ਤਰੀਕ ਨੂੰ ਆਪਾਂ ਇਕੱਠੇ ਹੁੰਨੇ ਆਂ ਭਾਈ, ਗੁਰੂ ਦੀ ਗੋਦ ਵਿੱਚ ਆਪਾਂ ਸੰਗਰਾਂਦ ਵਾਲੇ ਦਿਨ ਅਰਦਾਸਾਂ ਕਰਦੇ ਆਂ ਵੀ ਮਹਾਰਾਜ ਕਰੋ ਕਿਰਪਾ, ਬਖਸ਼ਿਸ਼ ਕਰੋ, ਅਗਲਾ ਮਹੀਨਾ ਚੜ੍ਹਨ ਲੱਗਿਆ ਜੀ। ਤੇ ਸੰਗਰਾਂਦ ਜਿਹੜੀ ਹੁੰਦੀ ਹੈ ਨਾ, ਸੰਗਰਾਂਦ ਦਾ ਦਿਨ ਦੇਸੀ ਮਹੀਨੇ ਦਾ ਪਹਿਲਾ ਦਿਨ ਹੁੰਦਾ। 12 ਮਹੀਨੇ ਆਪਾਂ ਸੰਗਰਾਂਦ ਮਨਾਉਂਦੇ ਆਂ ਤੇ ਜਦੋਂ ਨਵੇਂ ਸਾਲ ਦੀ ਗੱਲ ਆਉਂਦੀ, ਉਸ ਦਿਨ ਆਪਾਂ ਚੇਤ ਵਾਲੀ ਸੰਗਰਾਂਦ ਨੂੰ ਛੱਡ ਕੇ ਜਨਵਰੀ ਦੀ 1 ਤਰੀਕ ਮਨਾਉਣ ਲੱਗ ਪੈਂਦੇ ਆਂ। ਇਹ ਫੇਰ ਬਦਲ ਪਤਾ ਨਹੀਂ ਕਿੱਥੋਂ ਸਾਡੇ 'ਚ ਆ ਗਿਆ ਭਾਈ। ਤੁਸੀਂ ਮੇਰੇ ਤੋਂ ਜਿਹੜੇ ਬੱਚੇ ਸੰਥਿਆ ਕਰਦੇ ਆ, ਉਹਨਾਂ ਨੇ 301 ਪਾਠ ਜਾਪ ਸਾਹਿਬ ਦਾ ਉਹਨਾਂ ਤੋਂ ਕੱਲ੍ਹ ਕਰਾਇਆ। ਉਹ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕੌਂਕੇ ਹੋਣਾਂ ਦੀ ਸ਼ਹਾਦਤ ਨੂੰ ਸਮਰਪਿਤ ਕਰਾਇਆ ਤੇ ਉਹਦੀ ਅਸੀਂ ਅੱਜ ਅਰਦਾਸ ਕਰਨੀ ਹੈ। ਤੁਸੀਂ ਗਿਲਾ ਕਰੋ, ਤੁਸੀਂ ਗੁੱਸਾ ਕਰੋ, ਪਰ ਗੁਰਮੁਖੋ, ਮੈਂ ਉਸ ਨਵੇਂ ਸਾਲ ਦੀ ਵਧਾਈ ਤੁਹਾਨੂੰ ਕਦੇ ਨਹੀਂ ਜੇ ਦੇ ਸਕਦਾ, ਜਿਹੜਾ ਨਵਾਂ ਸਾਲ ਸਤਿਗੁਰਾਂ ਨੇ ਗੁਰਬਾਣੀ 'ਚ ਲਿਖਿਆ ਹੀ ਹੈ ਨਹੀਂ, ਜਿਹਦੀਆਂ ਡੇਟਾਂ ਮਹਾਰਾਜ ਪਾਤਸ਼ਾਹ ਨੇ ਲਿਖੀਆਂ ਹੀ ਹੈ ਨਹੀਂ। ਸ਼੍ਰੀ ਦਸਮ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਕੇ ਵੇਖੋ, ਮਹਾਰਾਜ ਕਹਿੰਦੇ, ਸੰਮਤ 17 ਸਹਸ 55, ਹਾੜ ਵਦੀ ਪ੍ਰਥਮ ਸੁਖਦਾਵਨ। ਸੰਮਤ 17 ਸਹਸ ਭਣਿਜੈ, ਅਰਧ ਸਹਸ ਫੁਨ ਤੀਨ ਕਹੀਜੈ। ਤੇ ਮੈਂ ਪਾਉਂਟਾ ਸਾਹਿਬ ਦਾ ਰਹਿਣ ਵਾਲਾ ਤੇ 1745 ਮਹਿ ਸਾਵਨ ਸੁਦ ਥਿਤ ਦੀਪ, ਨਗਰ ਪਾਂਵਟਾ ਸੁਭ ਕਰਨ ਜਮਨਾ ਬਹੈ ਸਮੀਪ। ਦੱਸੋ ਇਹ ਕਿਹੜੀਆਂ ਕਿਹੜੀਆਂ ਨੇ 1745 ਦੀ, ਕੌਣ ਕਿਹੜੀ ਡੇਟ ਮਹਾਰਾਜ ਨੇ ਪਾਈ ਇੱਥੇ? ਜਨਵਰੀ ਫਰਵਰੀ ਵਾਲੀ ਡੇਟ ਪਾਈ ਹੈ। ਚੰਗੇ ਭਲੇ ਇਤਿਹਾਸਕ ਗੁਰੂ ਘਰਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਵੀ ਹਰ ਥਾਵਾਂ ਤੇ 31 ਤਰੀਕ ਨੂੰ ਜੀ ਗੋਲਕਾਂ ਭਰ ਦਿਓ ਸਾਡੀਆਂ ਆ ਕੇ, ਸਮਾਗਮ ਰੱਖਿਆ ਵਾ, ਵਧੀਆ ਤੋਂ ਵਧੀਆ ਪ੍ਰਚਾਰਕ ਸੱਦੇ ਹੋਏ ਨੇ ਤੇ ਸਾਰੇ ਵਧਾਈਆਂ ਦੇਈ ਜਾਂਦੇ ਆ। ਤੇ ਬੰਦਾ ਪੁੱਛੇ, ਫਿਰ ਤੁਸੀਂ ਸੰਗਰਾਂਦ ਮਨਾਉਣੋਂ ਹਟ ਜਾਓ, ਚੇਤ ਵਿਸਾਖ ਮਹੀਨਿਆਂ ਦੀ ਥਾਂ ਤੇ ਫਿਰ ਤੁਸੀਂ ਜਨਵਰੀ ਫਰਵਰੀ ਨੂੰ ਹੀ ਮੜ੍ਹੋ ਆਪਣੇ ਸਿਰ ਤੇ। ਚਲੋ ਮਜਬੂਰੀ ਹੈ ਇੱਕ, ਸਰਕਾਰੀ ਦਰਬਾਰੇ ਦਫ਼ਤਰਾਂ ਦੇ ਕੰਮਕਾਰਜ, ਅੱਜ ਕੱਲ੍ਹ ਕੋਈ ਸਮਾਂ ਇਹੋ ਜਿਹਾ ਆਉਣ ਦੇ ਕਰਕੇ ਇਹ ਆ ਗਏ ਨੇ, ਇਹੋ ਜਿਹੇ ਸਮੇਂ ਆ ਗਏ ਨੇ। ਪਰ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਗੁਰਮਤਿ ਨੂੰ ਹੀ ਬਦਲ ਕੇ ਰੱਖ ਦਿਓ। ਗੁਰੂ ਘਰ ਦੇ ਵਿੱਚ ਤੁਸੀਂ ਇਸ ਨਵੇਂ ਸਾਲ ਨੂੰ ਤਰਜੀਹ ਦਿਓ ਤੇ ਜਦੋਂ ਚੇਤ ਦਾ ਮਹੀਨਾ ਚੜ੍ਹਦਾ, ਬਨਸਪਤੀਆਂ ਦੇ ਵਿੱਚ ਫੁੱਲ ਫਲ ਖਿੜੇ ਹੁੰਦੇ ਨੇ, ਉਦੋਂ ਗੁਰੂ ਘਰਾਂ ਵਿੱਚ ਕੋਈ ਨਹੀਂ ਹੁੰਦਾ। ਜਦੋਂ ਕੁਦਰਤ ਵੀ ਗਵਾਹੀ ਦੇ ਰਹੀ ਹੈ ਵੀ ਅੱਜ ਨਵਾਂ ਸਾਲ ਸ਼ੁਰੂ ਹੋਇਆ, 12 ਰਾਸਾਂ ਬਾਅਦ ਅੱਜ ਰਾਸ ਸ਼ੁਰੂ ਤੋਂ ਆਰੰਭ ਹੋਣ ਲੱਗੀ ਹੈ।
ਪਤਾ ਨਹੀਂ ਸਾਡੀ ਮੱਤ ਨੂੰ ਹੋ ਕੀ ਗਿਆ, ਰੱਬ ਹੀ ਜਾਣੇ। ਗੁਰੂ ਮਹਾਰਾਜ ਬਖਸ਼ਿਸ਼ ਕਰਨ। ਮਹਾਨ ਸ਼ਹੀਦ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਜਿਨ੍ਹਾਂ ਦੀ ਸ਼ਹਾਦਤ ਨੂੰ ਸਾਧ ਸੰਗਤ ਜੀ ਅੱਜ 31 ਸਾਲ ਹੋ ਗਏ ਨੇ ਤੇ ਕੋਈ ਤਕਰੀਬਨ 1-1.5 ਸਾਲ ਪਹਿਲਾਂ ਹੀ ਉਹਨਾਂ ਦੀ ਸ਼ਹਾਦਤਾਂ ਦੀਆਂ ਉਹ ਫਾਈਲਾਂ ਸਾਹਮਣੇ ਨਿਕਲੀਆਂ ਤੇ ਪਤਾ ਚੱਲਿਆ ਵੀ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਸਾਡੇ ਜਥੇਦਾਰ ਸਾਹਿਬ ਜੀ ਨੂੰ ਬਹੁਤ ਬੁਰੀ ਤਰ੍ਹਾਂ ਸ਼ਹੀਦ ਕੀਤਾ ਗਿਆ। ਉਹਨਾਂ ਦੇ ਗੁਪਤਾਂਗ ਵਿੱਚ ਲੱਤਾਂ ਮਾਰੀਆਂ ਗਈਆਂ, ਉਹਨਾਂ ਨੂੰ ਅਲਫ ਨੰਗਿਆ ਕਰਕੇ ਜਗਰਾਉਂ ਥਾਣੇ ਦੇ ਵਿੱਚ ਤਸ਼ੱਦਦ ਕੀਤਾ ਗਿਆ। ਠੰਡ 'ਚ ਵੀ ਉਹਨਾਂ ਨੂੰ ਬਰਫ਼ ਤੇ ਪਾਇਆ ਗਿਆ, ਉਹਨਾਂ ਦੇ ਹੱਥ ਪੈਰ ਵੀ ਵੱਢੇ ਗਏ, ਸਿਰ 'ਚ ਵੀ ਗੋਲੀ ਮਾਰੀ ਗਈ। ਅੱਜ ਦਾ ਦਿਨ 301 ਪਾਠ ਜਾਪ ਸਾਹਿਬ ਦੇ ਸੰਥਿਆ ਵਾਲੇ ਬੱਚੇ ਜਿਹੜੇ ਨੇ ਉਹਨਾਂ ਕੀਤੇ ਨੇ ਤੇ ਇਹ ਦਿਨ ਸਾਡਾ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਹੁਣਾਂ ਨੂੰ ਸਮਰਪਿਤ ਹੈ ਭਾਈ। ਜਿੱਦਣ ਨਵਾਂ ਸਾਲ ਚੜ੍ਹੇਗਾ, ਚੇਤ ਦਾ ਮਹੀਨਾ, ਉਸ ਦਿਨ ਅਸੀਂ ਤੁਹਾਨੂੰ ਵਧਾਈਆਂ ਦੇਵਾਂਗੇ। ਜਿਨ੍ਹਾਂ ਨੇ ਇਤਰਾਜ਼ ਕਰਨਾ ਹੈ, ਉਹ ਇਤਰਾਜ਼ ਕਰ ਲਿਓ, ਮੈਨੂੰ ਗਲਤ ਸਾਬਿਤ ਕਰ ਦਿਓ, ਮੈਂ ਤੁਹਾਡੇ ਤੋਂ ਮਾਫੀ ਮੰਗ ਲਵਾਂਗਾ। ਇੰਨੀਆਂ ਕੁ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਦੋ ਪੰਕਤੀਆਂ ਪੜ੍ਹ ਕਰ।